ਸਤਿ ਸ਼੍ਰੀ ਅਕਾਲ ਦੋਸਤੋ, Azadnama ਪਲੇਟਫਾਰਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਅੱਜ ਸਾਡੇ ਨਾਲ ਵਾਰਡ ਨੰਬਰ 13 ਤੋਂ ਐਡਵੋਕੇਟ ਅਮਨ ਮਿੱਤਲ ਜੀ ਸਟੂਡੀਓ 'ਚ ਹਾਜ਼ਰ ਹੈ। mansa ਦੀ ਹਾਲ ਬਿਆਨੀ ਜਿਹੜੀ ਇਹ ਦੱਸਣਗੇ ਕਿ mansa ਦੇ ਵਿੱਚ ਕਿੱਥੇ ਕੀ ਹੋ ਰਿਹਾ, ਕੀ ਸਿਸਟਮ ਦੇ ਵਿੱਚ ਸੁਧਾਰ ਚਾਹੀਦਾ ਹੈ, nagarcouncil mansa ਦੀਆਂ ਕੀ ਕੀ ਡਿਊਟੀਆਂ, ਕੀ ਉਹ ਕਰ ਰਹੇ ਹੈ ਤੇ ਕੀ ਕਰਨਾ ਚਾਹੀਦਾ ਹੈ। ਮਿੱਤਲ ਸਾਹਿਬ, ਸਭ ਤੋਂ ਪਹਿਲਾਂ ਸਟੂਡੀਓ 'ਚ ਤੁਹਾਡਾ ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਸਮਾਂ ਕੱਢਿਆ mansa ਬਾਰੇ ਗੱਲ ਕਰਨ ਦੇ ਲਈ। ਹਾਂਜੀ, ਸਭ ਤੋਂ ਪਹਿਲਾਂ ਇਹ ਦੱਸੋ, nagarcouncil mansa ਦਾ ਮਾਮਲਾ ਕੀ ਹੈ, ਕਿੱਥੇ ਉਲਝਣ ਤਾਣੀ ਹੈ? ਜਿਹੜਾ ਆਪਣਾ ਸੁਰਿੰਦਰ ਠੇਕੇਦਾਰ ਨੇ ਕੰਪਲੇਂਟ ਕੀਤੀ ਜੀ, ਕੁਝ ਬੰਦੇ ਅਰੈਸਟ ਹੋਏ, ਇੱਕ ਬੰਦਾ ਅਰੈਸਟ ਹੋਇਆ, ਬਾਕੀ ਫਰਾਰ ਹੈ, ਕਿਉਂ ਹੋਇਆ ਜਾਂ?
ਦੇਖੋ, ਮੈਂ ਇਸ ਬਾਰੇ ਜਿਹੜਾ ਤੁਹਾਨੂੰ ਦੱਸਣਾ ਚਾਹੁੰਦਾ
ਜੀ
ਵੀ ਕਿਸੇ ਵੀ ਸੰਸਥਾ ਨੂੰ ਚਲਾਉਣ ਲਈ ਤੁਹਾਨੂੰ ਉਹ ਸੰਸਥਾ ਦਾ ਜਿਵੇਂ ਮਾਈਂਡਡ ਹੋਣਾ ਜ਼ਰੂਰੀ ਹੈ।
ਜੀ।
ਤੁਸੀਂ ਉਹ ਸੰਸਥਾ ਦੇ ਵਿੱਚ ਸੇਵਾ ਕਰਨ ਲਈ ਆਏ ਹੋ, ਤੁਹਾਨੂੰ ਕਿਸੇ ਨੇ ਮੋਢੀ ਬਣਾ ਕੇ ਭੇਜਿਆ ਤਾਂ ਤੁਸੀਂ ਉਹਦੇ ਮਾਲਕ ਨਹੀਂ ਹੈਗੇ।
ਜੀ। ਜੀ। ਜੀ।
ਤੁਸੀਂ ਉੱਥੇ ਕੁਝ ਸਮੇਂ ਲਈ ਆਏ ਹੋ, ਤਾਂ ਤੁਸੀਂ ਆਪਣੀਆਂ ਡਿਊਟੀਆਂ ਨੂੰ ਸਮਝਦੇ ਹੋਏ ਇਹ ਕੰਮ ਕਰੋ।
ਜੀ।
ਜਦੋਂ ਕੋਈ ਉੱਥੇ ਇਸ ਤਰ੍ਹਾਂ ਦੇ ਬੰਦੇ ਆ ਗਏ ਜਿਨ੍ਹਾਂ ਨੇ ਉਸ nagarcouncil ਨੂੰ, ਜਿਹੜੀ ਕਿ ਸ਼ਹਿਰ ਨਿਵਾਸੀਆਂ ਦੀ ਮਾਂ ਸੰਸਥਾ ਹੈਗੀ ਹੈ, ਤੇ ਜਿਵੇਂ ਆਪਾਂ ਸਮਝਦੇ ਹਾਂ ਵੀ ਜਿਵੇਂ ਇੱਕ ਗਊਸ਼ਾਲਾ ਉਵੇਂ nagarcouncil ਹੈ, ਉੱਥੇ ਆ ਕੇ ਤੁਸੀਂ ਇੱਕ ਖੁੱਲ੍ਹਾ ਖੇਡ ਚਲਾਤਾ ਤਾਂ ਇਹੋ ਜਿਹੀਆਂ ਚੀਜ਼ਾਂ ਹੋਣੀਆਂ ਸੁਭਾਵਿਕ ਹੈ।
ਜੀ ਜੀ। ਹਾਂਜੀ। ਜੀ।
ਜਦੋਂ ਉੱਤੇ ਤੁਹਾਡੇ ਘਰ ਦੇ ਉੱਤੇ ਘਰ ਦੇ ਮੁਖੀ ਦਾ ਡੰਡਾ ਹੀ ਨਹੀਂ ਹੈਗਾ ਤਾਂ ਜਵਾਕਾਂ ਨੇ ਤਾਂ ਵਿਗੜ ਹੀ ਜਾਣਾ।
ਜੀ।
ਤੇ ਤੁਸੀਂ ਜਦੋਂ nagarcouncil ਦੇ ਸਾਡੇ ਜਿਹੜੇ ਮੁਖੀਆ ਉਹੀ ਬੇਲਗਾਮ ਹੋ ਗਏ ਤਾਂ ਨੀਚੇ ਤਾਂ ਸਾਰਾ ਕੁਛ ਇਹ ਹੋਣਾ ਹੀ ਹੈ।
ਜੀ ਜੀ ਜੀ।
ਅੱਗੇ ਸੁਣਦੇ ਹੁੰਦੇ ਸੀ ਵੀ ਇਹ ਕੰਮ ਹੁੰਦਾ ਹੈ, ਤਾਂ ਹੁਣ ਜਦੋਂ ਠੇਕੇਦਾਰਾਂ ਨਾਲ ਪ੍ਰੋਬਲਮ ਆਈ ਤਾਂ ਉਹਨਾਂ ਨੇ ਉਹਨਾਂ ਨੂੰ ਰੰਗੇ ਹੱਥੀਂ ਵੀਡੀਓ ਤੇ ਆਡੀਓ ਤੇ ਪੈਸੇ ਲੈਂਦੇ ਵੀ ਫੜਾਤਾ। ਉਹਦੇ ਵਿੱਚ ਸਰੇਆਮ ਇਹ ਸਾਰੀਆਂ ਗੱਲਾਂ ਆਈਆਂ ਵੀ ਇੰਨੇ ਪਰਸੈਂਟ commission ਹੈ। ਤਾਂ ਉਹਦੇ ਵਿੱਚ ਹੁਣ ਕੋਈ ਸਾਰੇ ਬੰਦੇ ਇਹ ਪਬਲਿਕ ਦੇ ਵਿੱਚ ਓਪਨ ਹੈ ਗੱਲ, ਤਾਂ ਉਹ ਉਸ ਚੀਜ਼ ਨੂੰ ਅਸੀਂ ਮੰਨਦੇ ਹਾਂ ਵੀ ਸਾਡੇ ਲਈ ਬੜਾ ਮੰਦਭਾਗਾ ਹੈ ਵੀ ਅਸੀਂ ਉਸ ਸਮੇਂ ਦੇ ਜਾਂ ਉਸ ਸੰਸਥਾ ਦੇ ਵਿੱਚ ਐਜ਼ ਏ ਕਾਉਂਸਲਰ ਭਾਗੀ ਹਾਂ, ਪਰ ਅਸੀਂ ਕਿਸੇ ਇਸ ਤਰ੍ਹਾਂ ਦੀ ਧਾਂਦਲੀ ਦੇ ਵਿੱਚ ਭਾਗੀ ਨਹੀਂ। ਅਸੀਂ 1 ਜੂਨ 2021 ਨੂੰ ਜਦੋਂ ਪਹਿਲੀ ਵਾਰੀ ਮੀਟਿੰਗ ਹੋਈ nagarcouncil ਦੀ,
ਜੀ।
ਅਸੀਂ ਉਦੋਂ ਤੋਂ ਹੀ ਪਹਿਲੀ ਮੀਟਿੰਗ ਦੇ ਵਿੱਚ ਹੀ ਮੇਰੇ ਧਰਮ ਪਤਨੀ ਰੰਜਨਾ ਮਿੱਤਲ ਕਾਉਂਸਲਰ ਨੇ, ਉਦੋਂ ਤੋਂ ਹੀ ਉਹ ਆਪਦੀ ਆਵਾਜ਼ ਚੱਕਦੇ ਰਹੇ ਹੈ ਵੀ ਇਹ ਜਿਹੜੀਆਂ ਹੈਗੀਆਂ ਚੀਜ਼ਾਂ ਟਰਾਂਸਪੇਰੈਂਟ ਹੋਣੀਆਂ ਚਾਹੀਦੀਆਂ।
ਜੀ। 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 ਜੀ।
ਇਹ ਚੀਜ਼ ਮੇਰੀ ਰਿਟਨ ਸਬਮਿਸ਼ਨ ਤੁਸੀਂ nagarcouncil ਦੇ ਵਿੱਚੋਂ ਕਢਾ ਸਕਦੇ ਹੋ ਪਹਿਲੀ ਮੀਟਿੰਗ ਦੇ ਵਿੱਚ ਹੀ, ਵੀ nagarcouncil ਦੇ ਵਿੱਚ ਜਿਹੜੀਆਂ ਪਬਲਿਕ ਨੂੰ ਸੇਵਾਵਾਂ ਦੇਣੀਆਂ ਉਹ ਟਰਾਂਸਪੇਰੈਂਟ ਹੋਣੀਆਂ ਚਾਹੀਦੀਆਂ ਬਾਈ ਵੇ ਆਫ, ਚਾਹੇ ਉਹ ਕੋਈ ਵੈਬਸਾਈਟ ਹੈ, ਚਾਹੇ ਕੋਈ ਐਪ ਹੈ।
ਜੀ। ਜੀ।
ਇਹ ਜਿਵੇਂ ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੱਸਦਾ ਵੀ ਇਹ ਭ੍ਰਿਸ਼ਟਾਚਾਰੀ ਕਿਉਂ ਹੋਈ।
ਜੀ।
ਠੇਕੇਦਾਰ ਤੋਂ ਤਾਂ commission ਦਾ ਮਾਮਲਾ ਸੀ, ਉਹਨੂੰ ਤੰਗ ਕੀਤਾ ਗਿਆ, ਉਹਨੇ ਫੜਾਤੇ।
ਜੀ। ਜੀ।
ਤੁਹਾਨੂੰ ਇੱਕ ਐਗਜ਼ਾਮਪਲ ਦੱਸਦਾ ਮੈਂ, ਜਿਵੇਂ ਜੀਰਕਪੁਰ ਹੈਗਾ, ਸਿਟੀ ਹੱਬ ਹੈ,
ਹਾਂਜੀ। ਜੀ।
ਉੱਥੇ 8 ਕਰੋੜ ਰੁਪਈਆ ਐਵਰੇਜ, ਜਿੱਥੋਂ ਤੱਕ ਮੈਨੂੰ ਨੌਲੇਜ ਹੈ, ਪ੍ਰਾਪਰਟੀ ਟੈਕਸ ਇਕੱਠਾ ਹੁੰਦਾ ਸਾਲ ਦਾ, ਤੇ ਪਰਚੀਆਂ ਉਹਨਾਂ ਦੀਆਂ 20 ਲੱਖ ਦੀਆਂ ਵੀ ਨਹੀਂ ਕੱਟੀਆਂ ਜਾਂਦੀਆਂ nagarcouncil 'ਚ। ਸਾਰਾ ਆਨਲਾਈਨ ਹੈ ਸਿਸਟਮ। ਪਬਲਿਕ ਨੂੰ ਦੱਸਿਆ ਹੀ ਨਹੀਂ ਜਾਂਦਾ। ਉਹਨਾਂ ਨੇ ਟਰਾਂਸਪੇਰੈਂਟ ਕੀਤਾ ਤਾਂ ਉਹ ਪ੍ਰਾਪਰਟੀ ਟੈਕਸ ਦਾ ਘਪਲਾ ਤਾਂ ਬਚ ਗਿਆ ਨਾ।
ਬਚ ਗਿਆ ਜੀ।
ਤਾਂ ਇਸੇ ਤਰੀਕੇ ਨਾਲ, ਕਿਉਂਕਿ ਮੁੱਢਲੀਆਂ ਸੇਵਾਵਾਂ ਲਈ ਹਰੇਕ ਨੂੰ nagarcouncil ਕੋਲ ਜਾਣਾ ਪੈਂਦਾ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ।
ਜੀ,
ਫਿਰ ਜਦੋਂ ਕੋਈ ਪਬਲਿਕ ਨੂੰ ਟਰਾਂਸਪੇਰੈਂਸੀ ਨਹੀਂ ਹੋਊਗੀ ਤੇ ਜਦੋਂ ਉਹਨਾਂ ਨੂੰ ਤੰਗ ਜਲੀਲ ਪਰੇਸ਼ਾਨ ਕੀਤਾ ਜਾਂਦਾ, ਤਾਂ ਅੱਜ ਕੱਲ੍ਹ ਲੋਕਾਂ ਕੋਲੇ ਸਮੇਂ ਦੀ ਕਮੀ ਹੈ, ਤਾਂ ਫਿਰ ਭ੍ਰਿਸ਼ਟਾਚਾਰ ਨੂੰ ਤਾਂ ਬੜਾਵਾ ਮਿਲ ਹੀ ਰਿਹਾ।
ਜੀ, ਪਿਛਲੀਆਂ ਸਰਕਾਰਾਂ ਵੀ ਰਹੀਆਂ ਜੀ, ਸ਼੍ਰੋਮਣੀ ਅਕਾਲੀ ਦਲ ਨੇ ਵੀ ਰਾਜ ਕੀਤਾ 10 ਸਾਲ, ਕੈਪਟਨ ਅਮਰਿੰਦਰ ਸਿੰਘ ਰਹੇ, ਚੰਨੀ ਸਾਹਿਬ ਰਹਿ ਕੇ ਗਏ ਆ, ਤੇ ਹੁਣ ਭਗਵੰਤ ਸਿੰਘ ਮਾਨ ਆ ਮੁੱਖ ਮੰਤਰੀ ਪੰਜਾਬ। ਕਿੰਨਾ ਕੁ ਫਰਕ ਦੇਖਦੇ ਹੋ ਸਰਕਾਰਾਂ 'ਚ?
ਦੇਖੋ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਾਂ ਬੜਾ ਤਕੜਾ ਏਜੰਡਾ ਹੈ। ਸਰਕਾਰ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਬਣੀ ਸੀ ਤੇ ਉਹ ਬਹੁਤ ਸਖਤ ਹੈ ਇਸ ਮਾਮਲੇ ਦੇ ਵਿੱਚ।
ਜੀ।
ਮੁੱਖ ਮੰਤਰੀ ਸਾਹਿਬ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਹੇ ਹੈ, ਪਰ ਦੇਖੋ ਕਿਤੇ ਨਾ ਕਿਤੇ ਨੀਚੇ ਕੰਟਰੋਲ ਦੇ ਵਿੱਚ ਫਰਕ ਰਿਹਾ।
ਜੀ।
ਹੁਣ ਇਹ ਪਿੱਛੇ ਕੁਝ ਸਾਡੇ ਕੌਂਸਲਰ ਆਮ ਆਦਮੀ ਪਾਰਟੀ ਦੇ ਵਿੱਚ ਰਲ ਗਏ।
ਜੀ।
ਦੇਖੋ, ਪਾਰਟੀਆਂ ਦੇ ਵਿੱਚ ਸਭ ਦਾ welcome ਹੁੰਦਾ।
ਜੀ।
ਕੋਈ ਬੰਦੇ ਗਲਤ ਮਨਸ਼ਾ ਨਾਲ ਆ ਕੇ ਉਹਦਾ ਜੇ ਫਾਇਦਾ ਚੱਕ ਗਏ ਤਾਂ ਫਿਰ ਉਹ ਫੜੇ ਵੀ ਗਏ। ਤਾਂ ਮੈਂ ਤਾਂ ਇਹ ਕਹੂੰਗਾ ਵੀ ਸਰਕਾਰ ਦੀ ਜਿਹੜੀ ਇਹ ਕੰਮ ਹੈ, ਇਹ ਕਾਬਲੇ ਤਾਰੀਫ ਹੈ।
ਜੀ।
ਉਹਨਾਂ ਨੇ ਸਭ ਨੂੰ ਮਤਲਬ ਇਹਦੇ ਵਿੱਚ ਬੁੱਕ ਕੀਤਾ ਜਿਹੜੇ ਬੰਦੇ ਸੀ।
ਜੀ।
ਹੋਰ ਜਿਹੜੀਆਂ ਕੋਈ ਧਾਂਦਲੀਆਂ ਸਾਡੇ ਹੋਰ ਕੌਂਸਲਰ ਸਾਹਿਬ ਨੇ ਜਿਹੜੀਆਂ ਲੋਕ ਦੱਸੀਆਂ ਹੋਈਆਂ, ਉਹਤੇ ਤੇ ਵੀ ਸਟੇਟ ਜਿਹੜੀ ਲੋਕਲ ਬਾਡੀ ਦੀ ਵਿਜੀਲੈਂਸ ਉਹ ਕੰਮ ਕਰ ਰਹੀ ਹੈ।
ਹੂੰ ਹੂੰ ਜੀ।
ਤਾਂ ਇਹਦੇ ਵਿੱਚ ਮੈਨੂੰ ਲੱਗਦਾ ਹੈ ਵੀ ਮਤਲਬ ਚੰਗੇ ਜਿਹੜੇ ਰਿਜ਼ਲਟ ਸਾਹਮਣੇ ਆਣਗੇ ਤੇ ਇੱਕ ਵਾਰੀ ਜਿਹੜੇ ਇਸ ਤੋਂ ਲੋਕ ਸਬਕ ਲੈਣਗੇ ਦੂਸਰੇ ਨਗਰ ਕੌਂਸਲਾਂ ਦੇ ਵਿੱਚ ਤੇ ਭ੍ਰਿਸ਼ਟਾਚਾਰ ਤੇ ਕੰਟਰੋਲ ਹੋਊਗਾ।
ਜੀ। ਜੀ। mansa ਦਾ sewage ਦਾ ਮੁੱਦਾ ਬੜਾ ਭਖਦਾ ਹੈ। ਥੋੜ੍ਹੀ ਜਿਹੀ ਬਾਰਿਸ਼ ਹੁੰਦੀ ਹੈ, sewage ਚੋਕ, ਗਲੀਆਂ 'ਚ ਪਾਣੀ, ਲੋਕਾਂ ਦੇ ਘਰਾਂ 'ਚ ਪਾਣੀ, ਖੁੱਲ੍ਹੀਆਂ ਖਾਲੀਆਂ ਵਾ ਉਹ ਭਰ ਜਾਂਦੀਆਂ, ਦੁਕਾਨਾਂ ਬੰਦ ਕਰਨੀਆਂ ਪੈਂਦੀਆਂ ਦੁਕਾਨਦਾਰਾਂ ਨੂੰ। ਨੁਕਸ ਕਿੱਥੇ ਆ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਨੁਕਸ ਤਾਂ ਪੁਰਾਣੇ ਹੈ।
ਜੀ।
ਹਾਂ, ਫਰਜ਼ ਬਣਦਾ ਹੁਣ ਵਾਲੀਆਂ ਸਰਕਾਰਾਂ ਦਾ, ਹੁਣ ਵਾਲੀ ਐਡਮਿਨਿਸਟ੍ਰੇਸ਼ਨ ਦਾ, ਹੁਣ ਵਾਲੇ ਚੁਣੇ ਹੋਏ ਨੁਮਾਇੰਦਿਆਂ ਦਾ, ਖਾਸ ਤੌਰ ਤੇ nagarcouncil ਦੇ ਐਮਸੀਆਂ ਦਾ।
ਜੀ।
ਦੇਖੋ, ਮੈਂ ਪਰਸਨਲ ਤੁਹਾਡੇ ਨਾਲ ਇੱਕ ਐਕਸਪੀਰੀਅੰਸ ਸ਼ੇਅਰ ਕਰਦਾ।
ਜੀ।
ਬਾਬਾ ਭਾਈ ਗੁਰਦਾਸ ਜੀ ਦੀ ਸਮਾਧ ਦੇ ਲਾਗੇ ਜਿਹੜਾ ਵੱਡਾ ਇੱਕ ਕੂੜੇ ਦਾ ਢੇਰ ਸੀ, ਜਿਹੜਾ mansa ਦੇ ਨਾਮ ਤੇ ਕਲੰਕ ਸੀ, ਅੱਜ ਕੱਲ ਉਹ ਕਾਫੀ ਹੱਦ ਤੱਕ ਤੁਹਾਨੂੰ ਪਤਾ ਹੈ ਉੱਥੋਂ ਚੱਕਿਆ ਗਿਆ ਨਾ।
ਜੀ। ਹਾਂ ਬਿਲਕੁਲ ਜੀ।
ਉਹਦੀ ਰੈਮੀਡੇਸ਼ਨ ਹੋ ਕੇ ਅਲੱਗ-ਅਲੱਗ ਜਗ੍ਹਾ ਤੇ ਚਲਾ ਗਿਆ। ਇਹਦੇ ਵਿੱਚ ਪਰਸਨਲੀ ਮੈਂ ਐਮਐਲਏ ਸਾਹਿਬ ਸਾਡੇ vijaysingla ਜੀ, ਦਵਿੰਦਰ ਜਿੰਦਲ ਵਾਰਡ ਨੰਬਰ 4 ਤੋਂ ਐਮਸੀ ਮਤਲਬ 5-6 ਵਾਰ ਅਸੀਂ ਉਹਨਾਂ ਨਾਲ ਗਏ।
ਜੀ। ਜੀ।
ਮੈਡਮ ਈਸ਼ਾ ਕਾਲੀਆ ਜੀ ਆਈਏਐਸ, ਜਿਹੜੇ mansa ਵੀ ਏਡੀਸੀ ਰਹਿ ਕੇ ਗਏ ਆ, ਉਦੋਂ ਪਲਾਨਿੰਗ ਦੇ ਸੀਈਓ ਸੀ।
ਜੀ। ਜੀ।
ਇਹਦੇ ਵਿੱਚ ਮੈਂ ਇੱਕ ਇੱਥੇ ਇਹ mansa nagarcouncil ਦੇ ਰਹੇ ਐਮਈ ਦਾ ਨਾਮ ਵੀ ਲੈਣਾ ਚਾਹੂੰਗਾ, ਸ਼ੈਲੀ ਰਾਜ।
ਜੀ।
IAS ਉਸ ਸਮੇਂ ਦੇ ADC ਉਪਕਾਰ ਸਿੰਘ ਜੀ, ਇਹਨਾਂ ਬੰਦਿਆਂ ਦੀ ਮਿਹਨਤ ਤੇ ਅਸੀਂ ਉਹਨੂੰ ਫਾਲੋ ਅਪ ਕੀਤਾ ਤੇ 3 ਕਰੋੜ 54 ਲੱਖ ਰੁਪਈਆ ਭਾਰਤ ਸਰਕਾਰ ਦੇ ਸਵੱਛ ਭਾਰਤ ਮਿਸ਼ਨ ਦੇ ਵਿੱਚੋਂ ਮਿਲਿਆ ਤੇ ਅੱਜ ਉਹਦਾ ਕੰਮ ਚੱਲ ਰਿਹਾ ਤੇ ਤਕਰੀਬਨ ਖਤਮ ਹੋਣ ਵਾਲਾ।
ਜੀ। ਜੀ। ਜੀ।
ਤੇ ਆਪਾਂ ਗੱਲ ਕਰਦੇ ਹੁਣ sewage ਸਿਸਟਮ ਦੀ।
ਜੀ।
Sewerage system day by day ਮਤਲਬ ਸ਼ਹਿਰ ਦੀ ਆਬਾਦੀ ਵਧੀ ਜਾਂਦੀ ਹੈ, ਪਾਣੀ ਦਾ ਸਿਸਟਮ ਦੇਖੋ, ਜਿਹੜੀਆਂ ਉਹਦੀਆਂ ਪ੍ਰੋਬਲਮਸ ਹੈਗੀਆਂ ਉਹਨੂੰ ਆਪਾਂ, ਕੋਈ ਕਹਿੰਦਾ ਵੀ ਇਹਦੀ ਸਫਾਈ ਨਹੀਂ ਹੋਈ, ਕੋਈ ਕਹਿੰਦਾ ਵੀ ਇਹ ਆਪ ਵਿੱਚ ਜਾਂਦਾ, ਸਭ ਕੁਝ ਠੀਕ ਹੈ।
ਜੀ।
ਜਿਹੜੇ ਟੈਕਨੀਕਲ ਬੰਦੇ ਕਹਿੰਦੇ ਆ ਵੀ sewage ਵਧੀਆ ਪਿਆ ਹੋਇਆ, ਸਾਨੂੰ ਨਹੀਂ ਪਤਾ, ਪਰ ਪਾਣੀ ਦੀ ਅੱਗੇ ਨਿਕਾਸੀ ਨਹੀਂ ਹੈਗੀ, ਪਾਣੀ ਨੇ ਖੜਨਾ ਹੀ ਹੈ।
ਜੀ। ਜੀ।
ਪਾਣੀ ਦੀ ਨਿਕਾਸੀ ਨੂੰ ਜਿਹੜਾ ਪੱਕਾ ਹੱਲ ਕਰਨ ਲਈ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਵੀ nagarcouncil ਤੋਂ ਬਿਨਾਂ ਜਿਸ ਬੰਦੇ ਨੇ ਸਭ ਤੋਂ ਵੱਧ ਜ਼ੋਰ ਲਾਇਆ ਉਹ ਡਾਕਟਰ vijaysingla MLA ਹਲਕਾ mansa.
ਹਾਂਜੀ। ਜੀ। ਜੀ।
ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਮੈਨੂੰ 15 ਸਾਲ ਹੋ ਗਏ ਸਮਾਜ ਸੇਵਾ 'ਚ ਕੰਮ ਕਰਦਿਆਂ ਨੂੰ ਤੇ ਇਸ ਤਰ੍ਹਾਂ ਦੇ ਵੀ ਉਹਨਾਂ ਨੇ ਕਿੱਥੇ ਕਿੱਥੇ ਇਹ ਮੁੱਦੇ ਕਿੰਨੇ ਵਾਰ ਮਲਟੀਪਲ ਮਲਟੀਪਲ ਟਾਈਮਸ ਤਾਂ ਉਹ ਦਿਨ ਦੇ ਵਿੱਚ mansa ਐਡਮਿਨਿਸਟ੍ਰੇਸ਼ਨ ਨਾਲ ਤੇ ਹਾਇਰ ਉਹਦੇ ਨਾਲ ਗੱਲ ਕਰਦੇ।
ਜੀ। ਜੀ।
ਥਰਮਲ ਨਾਲ ਜਦੋਂ ਥਰਮਲ ਲੱਗਿਆ ਉਦੋਂ ਇੱਕ ਕੰਟਰੈਕਟ ਹੁੰਦਾ ਵੀ ਜਿਹੜਾ ਵੀ ਕਿਤੇ ਵੇਸਟ ਵਾਟਰ ਹੈਗਾ ਨੇੜੇ ਤੇੜੇ ਦੇ 50 ਕਿਲੋਮੀਟਰ ਦੇ ਏਰੀਆ ਦਾ, ਆਪਣੇ ਤੋਂ 17 ਕਿਲੋਮੀਟਰ ਦੂਰ ਆ, ਵੀ ਉਹ ਥਰਮਲ ਨੇ ਆਪਣੇ ਲਈ ਵਰਤਣਾ ਹੁੰਦਾ ਜਿੱਥੇ ਬੋਇਲਰਸ ਲਈ।
ਹੂੰ। ਹੂੰ। ਹੂੰ।
ਪਰ ਹੁਣ ਉਹ ਕਿਤੇ ਨਾ ਕਿਤੇ ਆਨਾਕਾਨੀ ਕਰਦੇ ਰਹਿੰਦੇ ਆ। ਮੈਂ ਤੁਹਾਨੂੰ ਕੈਮਰੇ ਸਾਹਮਣੇ ਇੱਕ ਦੋ ਚੀਜ਼ਾਂ ਦੱਸ ਦਿੰਦਾ ਵੀ ਤਕਰੀਬਨ ਇਹ ਨੇੜੇ ਲੱਗਿਆ ਪਿਆ ਕੰਮ ਉਸ ਨੂੰ ਜਿਹੜਾ sewage ਦੀ ਸਮੱਸਿਆ ਨੂੰ ਪੱਕੇ ਤੌਰ ਤੇ ਹੱਲ ਕਰਨ ਲਈ।
ਹੂੰ। ਉਹ ਥਰਮਲ ਵਾਲਿਆਂ ਨੇ ਕੀ ਬਣਿਆ ਜੀ ਫਿਰ ਉਧਰ ਹੋ ਗਈ ਗੱਲ?
ਥਰਮਲ ਨਾਲ ਥੋੜੀ ਆਨਾਕਾਨੀ ਕਰਦਾ ਹੈ, ਉਹ ਥਰਮਲ ਦਾ ਆਪਣਾ ਪੈਸਾ ਖਰਚ ਹੋਣਾ। ਉਹ ਕਦੇ ਕਹਿੰਦੇ ਆ ਵੀ ਇਹ ਤੁਹਾਡਾ ਪਾਣੀ ਸਾਫ਼ ਨਹੀਂ ਹੈਗਾ, ਸਾਨੂੰ ਸੈਕੰਡਰੀ ਟ੍ਰੀਟਮੈਂਟ ਇਹਦਾ ਹੋਰ ਕਰਨ ਲਈ ਉੱਥੇ ਇੱਕ ਹੋਰ ਟ੍ਰੀਟਮੈਂਟ ਪਲਾਂਟ ਲਾਉਣਾ ਪੈਂਦਾ।
ਜੀ।
ਬੇਸਿਕਲੀ ਇਹ PSPCL ਨਾਲ ਇਹਨਾਂ ਦੇ ਸਮਝੌਤੇ ਹੈ।
ਜੀ।
PSPCL capital cost ਹੈ ਜਿਹੜੀ ਉਹਨਾਂ ਤੋਂ ਲੈਣੀ ਹੁੰਦੀ ਹੈ, ਬਾਅਦ ਚਾਹੇ ਇਹਨਾਂ ਨੇ ਰਿਕਵਰ ਕਰਨੀ ਹੈ, ਉਹ ਗੱਲਾਂ ਚਲੋ ਹੈਗੀਆਂ ਸਰਕਾਰ ਲੈਵਲ ਤੇ ਵੱਡੇ, ਪਰ ਉਹ ਜਿਹੜਾ ਸਾਡਾ ਜਿਹੜਾ ਹੈਗਾ ਸਿਸਟਮ, ਅਸੀਂ ਤਾਂ ਸਿਰਫ ਉਸੇ ਤੇ ਹੀ ਕੰਮ ਕਰ ਰਹੇ ਹਾਂ ਵੀ ਇਹਦਾ ਪੱਕਾ ਹੱਲ ਹੋ ਜੇ।
ਜੀ। ਜੀ। ਹਾਂਜੀ। ਹਾਂਜੀ। ਜੀ।
ਦੂਸਰਾ ਹੱਲ ਹੈ ਉਹਦੇ ਲਈ ਜਿਹੜਾ ਘਰਾਂਗਣਾ ਵਾਲਾ ਜਿਹੜਾ ਕੋਈ ਹੈਗਾ ਇੱਥੇ ਇਸ ਦੀ ਜਿਹੜੀ ਨਾਲੀ ਹੈ ਉਹਦੇ ਵਿੱਚ ਜਾਣ ਲਈ, ਹੈ ਨਾ, ਪਰ ਉਹ ਕਿਤੇ ਨਾ ਕਿਤੇ ਫਿਜ਼ੀਬਿਲਿਟੀ ਉਹਦੀ ਘੱਟ ਹੈ।
ਜੀ।
ਤੇ ਨਾਲ ਹੀ ਇਹ ਹੈਗੇ ਵੀ ਆਲਮੋਸਟ 44 ਕਰੋੜ ਰੁਪਈਆ ਸਪੈਸ਼ਲ ਗ੍ਰਾਂਟ ਦੇ ਵਿੱਚੋਂ ਇਸ ਕੰਮ ਲਈ ਇੱਕ ਵਾਰੀ ਗ੍ਰਾਂਟ ਵੀ ਹੋ ਗਿਆ।
ਜੀ। ਜੀ। mansa ਦੇ ਵਿੱਚ ਹੋਰ ਕੀ ਸੁਧਾਰ ਚਾਹੁੰਦੇ ਹੋ? ਤੁਹਾਨੂੰ ਲੱਗਦਾ ਕਿ ਕਾਫੀ ਸਮੇਂ ਤੋਂ ਜਿਹੜੇ mansa ਦੇ ਲੋਕ ਭੁਗਤ ਰਹੇ ਹੋਣ?
ਦੇਖੋ, ਬੇਸਿਕਲੀ ਤਾਂ ਜਿਹੜਾ ਹੈਗਾ ਸੁਧਾਰ ਕਿਹਨੇ ਕਰਨਾ, ਖਰਾਬ ਕਿਹਨੇ ਕਰਨਾ, ਲੋਕਾਂ ਨੇ ਹੀ ਹੈ।
ਜੀ। ਹਾਂਜੀ। ਹਾਂਜੀ।
ਦੇਖੋ, ਜਿਹੜੀਆਂ ਮੇਨ ਬਾਜ਼ਾਰਸ ਹੈਗੇ ਉਹਨਾਂ ਦੀ encroachment ਲਈ ਸਾਂਝੇ ਤੌਰ ਤੇ ਜੇ ਲੋਕ ਰਾਜੀ ਹੋਣ, ਥੋੜਾ ਥੋੜਾ parking ਦਾ ਸਿਸਟਮ ਛੱਡਿਆ ਜਾਵੇ।
ਹੂੰ।
ਸ਼ਹਿਰ ਦੇ ਮੇਨ ਬਾਜ਼ਾਰਾਂ ਜਿਵੇਂ ਸਿਨੇਮਾ ਰੋਡ ਦੇ ਦੋਨੇ ਪਾਸੇ parking ਦਾ ਪ੍ਰਬੰਧ ਹੋਵੇ।
ਹੂੰ।
ਜਿਵੇਂ ਹੁਣ ਇਹ underbridge ਹੈ, ਇਹਦੇ 'ਚ ਪਾਣੀ ਭਰ ਜਾਂਦਾ ਹੈ, ਠੀਕ ਹੈ, ਇਹਦੇ ਲਈ ਕੋਈ ਚਲ ਕਮ ਸੇ ਕਮ ਲਾਂਘੇ ਲਈ ਕੋਈ ਸਬ ਸਟੇਸ਼ਨ SUV ਪਿੱਛੇ ਜੇ ਪਾਸ ਹੋਏ ਸੀਗੇ, mansa ਦਾ ਨਾਮ ਸੀਗਾ, ਪਰ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ।
ਹੂੰ। ਹੂੰ। ਜੀ।
ਕਦੇ ਆਪਾਂ ਸੁਣਦੇ ਹਾਂ ਵਿੱਚ ਕੇਰੀਆਂ ਵਾਲੇ ਫਾਟਕ ਤੇ, ਪਰ ਇਹਨੂੰ ਜਿਹੜਾ ਇਹ ਲੋਡਿੰਗ ਅਨਲੋਡਿੰਗ ਹੈ ਇਹ ਬਾਹਰ ਜਾਣੀ ਚਾਹੀਦੀ ਹੈ।
ਜੀ। ਜੀ।
ਜਿਹੜੇ ਕੋ ਅਵਾਰਾ ਪਸ਼ੂਆਂ ਦਾ ਸਿਸਟਮ ਹੈ, ਕੈਟਲ ਪੌਂਡ ਵਗੈਰਾ, ਠੀਕ ਹੈ। ਸਰਕਾਰ ਨੂੰ ਇਹਨਾਂ ਚੀਜ਼ਾਂ ਤੇ ਕੰਮ ਕਰਨੇ ਚਾਹੀਦੇ ਆ। ਜਿਵੇਂ ਹੁਣ ਸਬਜ਼ੀ ਮੰਡੀ ਹੈਗੀ ਹੈ, ਉਹਨਾਂ ਦੇ ਲਈ ਵੀ ਅਲੱਗ ਥਾਂ ਹੋਣੀ ਚਾਹੀਦੀ ਹੈ।
ਸਬਜ਼ੀ ਮੰਡੀ ਉੱਥੇ ਟ੍ਰੈਫਿਕ ਨੂੰ ਵੀ ਜਾਮ ਕਰਦੀ ਹੈ।
ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਬੇਸਿਕਲੀ ਕੰਮ ਕਰਨ ਵਾਲਾ ਬੰਦਾ ਤੇ ਫਿਰ ਉਹਦੇ ਲਈ ਡੰਡਾ ਤੇ ਉਹਦੇ ਲਈ ਨੌਲੇਜ, ਇਹ ਸਾਰੀਆਂ ਚੀਜ਼ਾਂ ਚਾਹੀਦੀਆਂ।
ਜੀ।
ਮੀਟ ਮਾਰਕੀਟ ਹੈ, ਉਹ ਇੱਕ ਅਲੱਗ ਸਪੈਸੀਫਾਈਡ ਥਾਂ ਤੇ ਹੋਣੀ ਚਾਹੀਦੀ ਹੈ। ਸਬਜ਼ੀ ਮੰਡੀ ਹੈ, ਇੱਕ ਸਪੈਸੀਫਾਈਡ ਥਾਂ ਤੇ ਹੋਣੀ ਚਾਹੀਦੀ। ਉੱਥੇ ਉਹਦੇ ਫਿਰ ਜਦੋਂ ਇੱਕ ਸਪੈਸੀਫਾਈਡ ਥਾਂ ਹੋਊਗੀ ਤਾਂ ਉੱਥੇ ਉਹਦੇ ਨਾਲ ਜਿਹੜੀਆਂ ਰਿਲੇਟਡ ਪ੍ਰੋਬਲਮਸ ਹੈ, ਉਹਨੂੰ ਵੀ ਸੌਰਟ ਆਊਟ ਕੀਤਾ ਜਾ ਸਕਦਾ ਨਾ। ਹੋਰ ਮੰਨ ਲਓ ਸਬਜ਼ੀ ਮੰਡੀ ਤੇ ਆਪਾਂ ਕਹਿੰਦੇ ਆ ਅਵਾਰਾ ਪਸ਼ੂ ਆਉਂਦੇ ਆ, ਤਾਂ ਫਿਰ ਉਸ ਤਰ੍ਹਾਂ ਦਾ ਪ੍ਰਬੰਧ ਵੀ ਹੁੰਦਾ ਹੈ।
ਬਿਲਕੁਲ ਜੀ।
ਠੀਕ ਹੈ। ਇਸ ਤੋਂ ਬਿਨਾਂ ਮਤਲਬ ਜਿਹੜੇ ਪਲਾਸਟਿਕ ਦੀ ਯੂਸੇਜ ਹੈਗੀ ਹੈ ਜਿਹੜੀ, ਉਹ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਠੀਕ ਹੈ। ਜਿਹੜੀਆਂ ਇਹ ਨਾਲੀਆਂ ਦੇ ਨਾਲ ਕਨੈਕਟਡ ਕਰਕੇ sewage ਨਾਲ ਪਾਈਪਾਂ ਹੈ, ਉਹ ਦੇਖੋ ਪਹਿਲਾਂ ਪਾਤੀਆਂ, ਹੁਣ ਉਹਦਾ 10 ਲੱਖ ਰੁਪਏ ਦਾ ਟੈਂਡਰ ਲਾਤਾ ਵੀ ਉਹਨਾਂ ਦੇ ਮੂਹਰੇ ਜਾਲੀਆਂ ਲਾਣੀਆਂ। ਹਾਲਾਂਕਿ ਉਹ ਜਾਲੀਆਂ ਵੀ ਕਾਮਯਾਬ ਨਹੀਂ ਹੈਗੀਆਂ, 10 ਲੱਖ ਰੁਪਏ ਉਹ ਐਵੇਂ ਹੀ ਜਾਣਾ। ਤਾਂ ਉਹ ਪਾਈਪਾਂ ਨੂੰ ਮੂਹਰੇ ਕੋਈ ਬੋਰੀ ਲਾ ਕੇ ਜਾਂ ਹੋਰ ਪਰਮਾਨੈਂਟ ਬੰਦ ਹੀ ਕਰ ਦੇਣਾ ਚਾਹੀਦਾ। ਕਿ ਉਹ ਪ੍ਰੋਬਲਮ ਕ੍ਰੀਏਟਿੰਗ ਹੀ ਹੈ, ਕਿਉਂਕਿ sewage ਦੀ ਪਾਣੀ ਦੀ ਇੰਨੀ ਕਪੈਸਿਟੀ ਨਹੀਂ ਹੈਗੀ। ਜਿਹੜੀਆਂ ਚੀਜ਼ਾਂ ਇੰਸਟੈਂਟ ਕਰਨ ਵਾਲੀਆਂ ਹੈਗੀਆਂ, ਇਹ ਤਿੰਨ ਚਾਰ ਪੰਜ ਚਾਰ ਮੁੱਦੇ ਹੈਗੇ। ਰੇਲਵੇ ਫਾਟਕ ਤੇ ਇਹਦੀ ਸਮੱਸਿਆ ਹੈਗੀ ਹੈ ਜਿਹੜੀ ਲੋਡਿੰਗ ਅਨਲੋਡਿੰਗ ਜਿਹੜੀ ਮੈਂ ਤੁਹਾਨੂੰ ਦੱਸੀ ਹੈ, ਹਨਾ। ਜਿੱਥੇ ਜਿਹੜੇ ਕੰਮ ਕੋਈ ਅਰਜੈਂਟ ਕਰਨ ਵਾਲੇ ਆ, ਸ਼ਹਿਰ ਦੀ ਲੁੱਕ ਐਂਡ ਫੀਲ ਹੈ ਜਿਹੜੀ, ਉਹ ਵਧੀਆ ਹੋਣੀ ਚਾਹੀਦੀ। ਜਿਵੇਂ ਤਿੰਨ ਕੋਨੀ ਤੇ ਪਾਣੀ ਖੜਦਾ, ਇੱਥੇ ਬਿਲਕੁਲ ਅਰਜੈਂਟ ਤੌਰ ਤੇ ਕੰਮ ਹੋਣਾ ਚਾਹੀਦਾ। ਕੁਝ ਵੀ ਮਤਲਬ ਇਹਨੂੰ ਪਲੈਨਿੰਗ ਦੇ ਤਹਿਤ ਕਰਨਾ ਚਾਹੀਦਾ, ਪਰ ਉਹ ਕਰਨ ਲਈ ਬੰਦੇ ਨੂੰ ਮਾਈਂਡ ਚਾਹੀਦਾ। ਇਹ ਨਹੀਂ ਹੈਗਾ ਵੀ ਆਪਾਂ ਨੇ ਜੇ ਕੁਝ ਉਹਦੇ 20-50 ਲੱਖ ਰੁਪਇਆ, ਕੋਈ 10-20 ਕਰੋੜ ਫੰਡਸ ਅਵੇਲੇਬਲ ਕਰਾ ਲਏ ਵੀ ਉਹਨੂੰ ਫਿਰ ਮੁੜ ਕੇ ਜੇਬ 'ਚ ਪਾਉਣ ਦਾ ਸਿਸਟਮ ਬਣਾ ਲਈਏ ਨਾ।
ਐ ਨਹੀਂ ਲੱਗਦਾ mansa ਦੀ ਮੈਪਿੰਗ ਨਹੀਂ ਹੋਈ ਪ੍ਰੋਪਰ ਤਰੀਕੇ ਨਾਲ?
ਦੇਖੋ, ਤੁਹਾਨੂੰ ਇੱਕ ਚੀਜ਼ ਮੈਂ ਦੱਸਦਾ, ਤੁਸੀਂ ਕਿਸੇ ਹੋਰ ਵੱਡੇ ਸਿਟੀ ਦੇ ਵਿੱਚ ਚਲੇ ਜਾਓ, ਉਹ ਮੈਪਿੰਗ ਲੋਕੀ ਆਪੇ ਕਰ ਲੈਂਦੇ ਆ। ਦੇਖੋ, ਲੋਕ ਉੱਥੇ ਵੀ ਮਤਲਬ ਭੀੜੀਆਂ ਗਲੀਆਂ ਦੇ ਵਿੱਚ ਹੀ ਰਹਿੰਦੇ ਸੀ, ਉਹਨਾਂ ਨੇ ਉਹਨਾਂ ਨੂੰ ਆਪਣੀਆਂ ਗਲੀਆਂ ਨੂੰ ਇਸ ਤਰੀਕੇ ਨਾਲ ਡਿਵੈਲਪ ਕਰ ਲਿਆ ਕਿ ਉਹ ਕਲੋਨੀਆਂ ਨਾਲੋਂ ਵੀ ਬੈਟਰ ਹੈ। ਮੈਂ ਤੁਹਾਨੂੰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਐਗਜ਼ਾਮਪਲ ਦੇ ਸਕਦਾ। ਸਿਰਫ ਤੁਹਾਡਾ ਕੰਮ ਕਰਨ ਦੀ ਨੀਅਤ ਹੋਣੀ ਚਾਹੀਦੀ ਹੈ। ਮੈਂ ਤਾਂ ਇੱਥੇ ਖੜਾ, ਮੈਨੂੰ ਮਤਲਬ ਕੋਈ ਡਿਊਟੀ ਲੱਗਦੀ ਹੈ, ਜੇ ਕਿਸੇ ਲੀਨੀਐਂਟ ਬੰਦੇ ਨੂੰ ਇਸ ਤਰ੍ਹਾਂ ਦੀ ਡਿਊਟੀ ਲੱਗਦੀ ਹੈ ਤਾਂ ਉਹ ਉੱਥੇ ਵੀ ਕੰਮ ਕਰਕੇ ਦਿਖਾ ਦੂਗਾ। ਸਿਰਫ ਉਹਨੂੰ ਕੰਮ ਕਰਨ ਦੀ ਟੀਮ ਚਾਹੀਦੀ ਹੈ, ਨੀਅਤ ਹੋਣੀ ਚਾਹੀਦੀ ਹੈ, ਪਲੱਸ ਉਹਨੂੰ ਕੰਮ ਕਰਨ ਦੀ ਆਪਣੀ ਜਿਹੜੀ ਡਿਊਟੀ ਹੈ ਉਹ ਸਮਝਣੀ ਚਾਹੀਦੀ ਹੈ।
ਆਪਣਾ mansa ਦਾ ਸਿਵਲ ਹਸਪਤਾਲ ਹੈ, ਬੜੀ ਸੈਂਟਰ 'ਚ ਬਣਿਆ ਇੱਕ ਤਰ੍ਹਾਂ ਦਾ, ਵੈਸੇ ਇੱਕ ਸਾਈਡ ਵੀ ਕਹਿ ਸਕਦੇ ਆਪਾਂ, ਪਰ ਉੱਥੇ ਮਰੀਜ਼ ਨੂੰ ਲੈ ਕੇ ਜਾਣਾ, ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਲੈ ਕੇ ਜਾਣਾ ਬਹੁਤ ਔਖਾ ਕੰਮ ਹੈ। ਜਿਵੇਂ ਹੁਣ ਬਾਰਿਸ਼ ਹੋਈ ਸੀ ਪਿੱਛੇ ਜੇ, ਇੱਕ ਉੱਡਤ ਭਗਤ ਰਾਮ ਦੇ ਨੌਜਵਾਨਾਂ ਦਾ ਆਪਸ ਵਿੱਚ ਟੱਕਰ ਹੋਣ ਕਾਰਨ ਐਕਸੀਡੈਂਟ ਹੋਇਆ ਸੀਗਾ। ਮੋਟਰਸਾਈਕਲ ਵਾਲੇ ਦੇ ਮੂੰਹ ਤੇ ਪਰਨਾ ਆ ਗਿਆ, ਮੀਂਹ ਪੈਂਦਾ ਸੀ, ਕਾਰ 'ਚ ਵੱਜਿਆ ਹੋਇਆ ਸੀ, ਦੋਨੇ ਮਿੱਤਰ ਸੀਗੇ ਉਹ। ਜਦੋਂ ਉਹਨੂੰ ਲੈ ਕੇ ਉਹਨਾਂ ਦੀ ਸਾਰੀ ਕਾਰ ਪਾਣੀ ਨਾਲ ਭਰ ਗਈ, ਮਤਲਬ civilhospital mansa ਕਾਰ ਤੇ ਨਹੀਂ ਪਹੁੰਚ ਸਕੇ। ਫਿਰ ਉਹ ਇੱਥੋਂ ਖਿਆਲੇ ਗਏ, ਖਿਆਲੇ ਐਂਬੂਲੈਂਸ ਗਈ, ਐਂਬੂਲੈਂਸ ਫਿਰ ਉਹਨੂੰ civilhospital mansa ਲੈ ਕੇ ਆਈ, ਮੁੰਡਾ ਮਸਾਂ ਬਚਿਆ। ਤੁਸੀਂ ਕੀ ਕਹੋਗੇ ਕਿ ਜਿਹੜੀ ਲੋਕੇਸ਼ਨ ਹੈ ਸਿਵਲ ਹਸਪੀਟਲ ਦੀ ਵਾਕਈ ਸਹੀ ਹੈ ਜਾਂ ਉਹਦੇ ਵਿੱਚ ਸੁਧਾਰ ਹੋਣਾ ਚਾਹੀਦਾ ਕੋਈ?
ਦੇਖੋ, ਇਹ ਪੁਰਾਣੇ ਇੰਸਟੀਟਿਊਸ਼ਨ ਹੈ ਜਿਹੜੇ ਪੁਰਾਣੇ ਸ਼ਹਿਰ ਦੇ ਵਿੱਚ ਹਿਸਾਬ ਨਾਲ ਬਣੇ ਹੋਏ ਹੈ। ਹੁਣ ਆਬਾਦੀ ਇੱਕਦਮ ਵੱਧ ਗਈ ਤੇ ਉਧਰਲੇ ਪਾਸੇ ਜ਼ਿਆਦਾ ਵੱਧ ਗਈ।
ਦੇਖੋ, ਕੋਈ ਉਹ ਬਾਜ਼ਾਰ ਦੇਖ ਭੀੜਾ ਨਹੀਂ, ਪਰ encroachments ਹੈਗੀਆਂ, ਦੁਕਾਨਾਂ ਦੇ ਮੂਹਰੇ parking ਹੈ ਨਹੀਂ, ਉੱਥੇ ਵਹੀਕਲ ਖੜ ਜਾਂਦੇ ਆ।
ਬਿਲਕੁਲ ਬਿਲਕੁਲ
ਹੁਣ ਪਾਣੀ ਵੀ ਉਧਰ ਖੜਨ ਲੱਗ ਗਿਆ, ਉਹ ਫੇਰ ਪ੍ਰੋਬਲਮ sewage ਨਾਲ ਰਿਲੇਟਡ ਹੈ। ਵੱਡੇ ਵੱਡੇ ਸਿਟੀਜ਼, ਮੈਟਰੋ ਸਿਟੀਜ਼, ਗੁੜਗਾਵਾਂ, ਨੋਇਡਾ, ਦਿੱਲੀ, ਚੰਡੀਗੜ੍ਹ, ਪਾਣੀ ਖੜਦਾ ਹੈ। ਇਹਦੀ ਦੇਖੋ, ਇਸ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਹੈ, ਇਹ ਮਤਲਬ ਇਹ ਸਰਕਾਰਾਂ ਦੇ ਲੈਵਲ ਤੇ ਹੈ। ਸਰਕਾਰ ਕੋਈ ਬਾਹਰਲੇ ਪਾਸੇ ਇਹਨੂੰ ਜਿੱਥੇ ਅਪਰੋਚ ਰੋਡ ਹੈਗੀ ਹੈ, ਉੱਥੇ ਸ਼ਿਫਟ ਕਰ ਸਕਦੀ ਹੈ ਤੇ ਮੈਨੂੰ ਲੱਗਦਾ ਉਹਦੀ ਪਲੈਨਿੰਗ ਵੀ ਚੱਲ ਰਹੀ ਹੈ, ਇਹ ਬਹੁਤ ਜਲਦੀ ਮਤਲਬ ਹੋ ਜਾਣਾ ਹੈ। ਪਰ ਆਮ ਤੌਰ ਤੇ ਜੇ ਆਪਾਂ ਹੁਣ mansa ਇੱਕ ਦੇਖੋ ਨਾਮ ਨੂੰ ਜ਼ਿਲ੍ਹਾ ਹੈਗਾ, ਪਰ ਮਤਲਬ ਇਹ ਇੱਕ ਮੰਡੀ ਹੈ। ਜ਼ਿਆਦਾਤਰ ਪਹਿਲਾਂ ਜਿੱਥੇ ਵੀ ਤੁਸੀਂ ਇਸ ਤਰ੍ਹਾਂ ਦੇ ਸਿਸਟਮ ਦੇ ਵਿੱਚ ਹਸਪੀਟਲ ਦੇਖਦੇ ਹੋ ਤਾਂ ਉਹ ਸ਼ਹਿਰ ਦੇ ਵਿੱਚ ਹੀ ਹੈ। ਤਾਂ ਇਹ ਚੀਜ਼ਾਂ ਮਤਲਬ ਜਿਵੇਂ ਜਿਵੇਂ ਸ਼ਹਿਰ ਡਿਵੈਲਪ ਹੋ ਰਹੇ ਹੈ, ਉਵੇਂ ਉਵੇਂ ਮਤਲਬ ਆਪਣੇ ਲੋਕ ਵੀ ਮਤਲਬ ਜ਼ਿਆਦਾ ਕੰਜਸਟਡ ਹੈ। ਜਿਵੇਂ ਜੇ ਹੌਲੀ ਹੌਲੀ ਜੇ ਹੁਣ ਬਾਹਰ ਨੂੰ ਜਾਣ ਤਾਂ ਆਪਣੇ ਆਪ ਇਹ ਚੀਜ਼ਾਂ ਵੀ ਚਲੀ ਜਾਣ, ਹਨਾ? ਤੇ ਡੇ ਬਾਏ ਡੇ ਮਤਲਬ ਸਾਨੂੰ ਉਮੀਦ ਹੈ ਵੀ ਇਹ ਜਲਦੀ ਇਹ ਹਸਪੀਟਲ ਜਿਹੜਾ ਹੈਗਾ ਬਾਹਰ ਚਲਾ ਜਾਊਗਾ।
ਹਾਂਜੀ, ਇਹ ਸੀ ਸਾਡੇ ਨਾਲ ਐਡਵੋਕੇਟ ਸਾਹਿਬ mansa ਤੋਂ। ਬਹੁਤ ਵਧੀਆ ਗੱਲਾਂ ਦੱਸੀ ਇਹਨਾਂ ਨੇ ਕਿ ਕਿੱਥੇ ਕਿੱਥੇ ਸਿਸਟਮ ਦੇ ਵਿੱਚ ਕੀ ਕੀ ਸੁਧਾਰ ਹੋਣਾ ਚਾਹੀਦਾ, ਅਪਡੇਸ਼ਨ ਹੋਣੀ ਚਾਹੀਦੀ ਹੈ। ਜਿਹੜੇ ਕੰਮ ਹੋਰ ਸਿਟੀਜ਼ ਦੇ ਵਿੱਚ ਆਨਲਾਈਨ ਹੁੰਦੇ ਆ, ਉਹ mansa ਦੇ ਵਿੱਚ ਮੋਸਟਲੀ ਆਫਲਾਈਨ ਹੁੰਦੇ ਆ, ਉਹਨਾਂ ਨੂੰ ਆਨਲਾਈਨ ਹੋਣਾ ਚਾਹੀਦਾ ਤਾਂ ਕਿ ਜਿਹੜੀਆਂ ਧਾਂਦਲੀਆਂ ਨਾ ਹੋਣ। ਪੂਰੇ ਲੋਕਾਂ ਕੋਲ ਜਿਹੜਾ ਵਿਜ਼ਨ ਹੈ, ਕਲੀਅਰ ਵਿਜ਼ਨ ਹੋਣਾ ਚਾਹੀਦਾ ਕਿ nagarcouncil ਕੀ ਕਰ ਰਹੀ ਹੈ, ਉਹ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਹੈ। ਅਗਲਾ ਪ੍ਰੋਗਰਾਮ ਇਹੋ ਜਿਹੀ ਕਿਸੇ ਹੋਰ ਸ਼ਖਸੀਅਤ ਨਾਲ ਲੈ ਕੇ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ Cameraman ਪ੍ਰਦੀਪ ਸਿੰਘ ਦੇ ਨਾਲ IqbalSinghSidhu ਨੂੰ ਦਿਓ ਇਜਾਜ਼ਤ। ਧੰਨਵਾਦ।